ਅੱਜ ਆਪਾਂ ਕੇਂਦਰੀ ਸੜਕੀ ਆਵਾਜਾਈ ਮੰਤਰੀ ਨਿਤਿਨ ਗਡਕਰੀ ਵੱਲੋਂ ਜੋ ਚੇਤਾਵਨੀ ਪੱਤਰ ਪੰਜਾਬ ਸਰਕਾਰ ਨੂੰ ਭਾਰਤਮਾਲਾ ਪ੍ਰੋਜੈਕਟ ਬਾਰੇ ਲਿਖਿਆ ਗਿਆ ਤੇ ਉਹਦੇ ਉੱਤੇ ਕਾਂਗਰਸ ਦੇ ਆਗੂਆਂ ਤੇ ਅਕਾਲੀ ਦਲ ਦੇ ਆਗੂਆਂ ਵੱਲੋਂ ਜੋ ਪ੍ਰਤੀਕਰਮ ਦਿੱਤੇ ਗਏ ਆ, ਉਸ ਬਾਰੇ ਆਪਾਂ ਚਰਚਾ ਕਰਨੀ ਹੈ। ਮੇਰੇ ਵੀਰੋ, ਵੀਡੀਓ ਸੁਣਨ ਵਾਲਿਓ, ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਨਿਤਿਨ ਗਡਕਰੀ ਕੇਂਦਰੀ ਮੰਤਰੀ ਆ, ਸੜਕਾਂ ਸੜਕੀ ਆਵਾਜਾਈ ਦਾ ਉਹ ਕਹਿ ਰਿਹਾ ਵੀ ਮੈਂ ਬਹੁਤ ਵਿਕਾਸ ਕਰਤਾ ਦੇਸ਼ ਦੇ ਵਿੱਚ। ਤੋ ਉਹਨੇ ਇੱਕ ਚੇਤਾਵਨੀ ਪੱਤਰ ਪੰਜਾਬ ਸਰਕਾਰ ਨੂੰ ਦੋ ਤਿੰਨ ਦਿਨ ਪਹਿਲਾਂ ਲਿਖਿਆ ਵਾ, ਜਿਹੜਾ ਅਖਬਾਰਾਂ ਦੇ ਵਿੱਚ ਛਪਿਆ ਵਾ। ਕੇਂਦਰੀ ਮੰਤਰੀ ਨੇ ਕਿਹਾ ਕਿ ਇੱਕ ਸੌ ਚਾਰ ਕਿਲੋਮੀਟਰ ਲੰਮਾ ਜਿਹੜਾ ਹਾਈਵੇ ਆ, ਉਹਦਾ ਅਸੀਂ ਪਹਿਲਾਂ ਹੀ ਪ੍ਰੋਜੈਕਟ ਰੱਦ ਕਰ ਚੁੱਕੇ ਹਾਂ ਜੋ ਬੱਤੀ ਸੌ ਤੇਤੀ ਕਰੋੜ ਦਾ ਬਣਦਾ, ਤੇ ਹੁਣ ਅਸੀਂ ਦੋ ਸੌ ਤਰਿਆਨਵੇਂ ਕਰੋੜ ਦੋ ਸੌ ਤਰਿਆਨਵੇਂ ਕਿਲੋਮੀਟਰ ਦਾ ਪ੍ਰੋਜੈਕਟ ਹੋਰ ਰੱਦ ਕਰਨ ਜਾ ਰਹੇ ਹਾਂ ਜਿਹੜਾ ਚੌਦਾਂ ਸੌ ਅਠਾਈ ਕਰੋੜ ਦਾ ਬਣਦਾ। ਪੰਜਾਬ ਦੀ ਸਰਕਾਰ ਜ਼ਮੀਨਾਂ ਛੇਤੀ ਐਕਵਾਇਰ ਕਰੇ ਤੇ ਸਾਡਾ ਰਸਤਾ ਸਾਫ਼ ਕਰੇ, ਇਹ ਉਹਨੇ ਚੇਤਾਵਨੀ ਪੱਤਰ ਦਿੱਤਾ। ਉਹਦੇ ਉੱਤੇ ਮੁੱਖ ਮੰਤਰੀ ਪੰਜਾਬ ਵੱਲੋਂ ਪਹਿਲਾਂ ਵੀ ਇੱਕ ਦਿਨ ਪ੍ਰਤੀਕਰਮ ਆਇਆ ਸੀ ਕਿ ਮੈਂ ਕਿਸਾਨਾਂ ਨਾਲ ਜਿਹੜੇ ਜਿਹਨਾਂ ਦੀਆਂ ਜ਼ਮੀਨਾਂ ਆ ਰਹੀਆਂ ਵਿੱਚ ਇਹਨਾਂ ਹਾਈਵਿਆਂ ਦੇ ਵਿੱਚ, ਉਹਨਾਂ ਨਾਲ ਗੱਲ ਕਰੂੰਗਾ ਤੇ ਇਹਦਾ ਮਸਲੇ ਦਾ ਹੱਲ ਕੱਢੂੰਗਾ। ਅੱਜ ਵੀ ਉਹਨੇ ਫਿਰ ਅਖਬਾਰਾਂ 'ਚ ਛਪਿਆ ਹੋਇਆ ਵਾ ਮੁੱਖ ਮੰਤਰੀ ਦਾ ਬਿਆਨ ਕਿ ਸੋਲਾਂ ਤਰੀਕ ਨੂੰ ਮੈਂ ਮਾਝੇ ਦੇ ਕਿਸਾਨ ਜਿਹੜੇ ਆ ਉਹਨਾਂ ਨੂੰ ਸੱਦ ਕੇ ਚੰਡੀਗੜ੍ਹ ਦੇ ਵਿੱਚ ਤੇ ਮੀਟਿੰਗ ਕਰੂੰਗਾ ਇਸ ਸੰਬੰਧੀ। ਇਹਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਜੋ ਬਿਆਨ ਆਇਆ ਉਹ ਵੀ ਗੌਰ ਕਰਨ ਵਾਲਾ ਵਾ, ਤੇ ਅੰਮ੍ਰਿਤਸਰ ਤੋਂ ਪਾਰਲੀਮੈਂਟ ਮੈਂਬਰ ਗੁਰਜੀਤ ਸਿੰਘ ਔਜਲਾ ਦਾ ਜੋ ਬਿਆਨ ਆਇਆ ਉਹ ਵੀ ਗੌਰ ਕਰਨ ਵਾਲਾ ਵਾ, ਤੇ ਹੋਰ ਵੀ ਬਹੁਤ ਜ਼ਿਆਦੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਤੇ ਹੋਰ ਬੁੱਧੀਜੀਵੀਆਂ ਦੇ ਇਸ ਬਾਰੇ ਬੜੇ ਬਿਆਨ ਆ ਰਹੇ। ਇਹ ਸਾਰੇ ਕਹਿ ਕੀ ਰਹੇ? ਗੁਰਜੀਤ ਸਿੰਘ ਔਜਲਾ ਕੀ ਕਹਿ ਰਿਹਾ, ਜਿਹਨੇ ਪ੍ਰੈਸ ਕਾਨਫਰੰਸ ਕੀਤੀ ਕੱਲ੍ਹ ਅੰਮ੍ਰਿਤਸਰ ਵਿਖੇ, ਉਹ ਕਹਿ ਰਿਹਾ ਵਾ ਵੀ ਇਹਨਾਂ ਜੋ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਸੜਕਾਂ ਬਣ ਰਹੀਆਂ ਪੰਜਾਬ, ਜੰਮੂ ਕਟੜਾ ਐਕਸਪ੍ਰੈਸ ਜਾਂ ਦੂਜੀਆਂ, ਇਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਵਿਕਾਸ ਹੋਣਾ ਵਾ ਤੇ ਜ਼ਮੀਨਾਂ ਜਿਹੜੀਆਂ ਵਾ ਉਹ ਐਕਵਾਇਰ ਜਿਹੜੀਆਂ ਵਾ ਉਹ ਨਹੀਂ ਕੀਤੀਆਂ ਜਾ ਰਹੀਆਂ ਤੇ ਪੰਜਾਬ ਸਰਕਾਰ ਦੀ ਦੋਸ਼ੀ ਹੈ। ਗੁਰਜੀਤ ਸਿੰਘ ਔਜਲਾ ਕਿਸਾਨਾਂ ਬਾਰੇ ਵੀ ਗੱਲ ਕਰ ਰਿਹਾ ਕਿ ਉਹ ਜਿੱਥੇ ਮਰਜ਼ੀ ਝੋਨਾ ਲਾ ਦਿੰਦੇ ਆ, ਜਿੱਥੇ ਨੈਸ਼ਨਲ ਹਾਈਵੇ ਦੀ ਸੜਕ ਲੰਘ ਰਹੀ ਉੱਥੇ ਝੋਨਾ ਲਾ ਦਿੰਦੇ ਆ ਤੇ ਜਿਹੜੇ ਠੇਕੇਦਾਰ ਵਗੈਰਾ ਵਾ ਉਹਨਾਂ ਤੇ ਕੋਈ ਧਮਕੀਆਂ ਪੱਤਰ ਉਹਨਾਂ ਨੂੰ ਮਿਲ ਰਿਹਾ। ਇਸ ਤਰ੍ਹਾਂ ਦੀ ਗੱਲ ਕਰ ਰਿਹਾ ਜੋ ਕੇਂਦਰ ਸਰਕਾਰ ਦੀ ਬੋਲੀ ਬੋਲ ਰਿਹਾ ਗੁਰਜੀਤ ਸਿੰਘ ਔਜਲਾ, ਤੇ ਸੁਖਬੀਰ ਸਿੰਘ ਬਾਦਲ ਵੀ ਕੇਂਦਰ ਸਰਕਾਰ ਦੀ ਬੋਲੀ ਬੋਲ ਰਿਹਾ। ਇੱਥੋਂ ਇਹਨਾਂ ਦਾ ਖਾਸਾ ਜਿਹੜਾ ਪਹਿਲਾਂ ਵੀ ਮੈਂ ਗੱਲ ਕਰਦਾ ਰਹਿਣਾ ਤੁਹਾਡੇ ਨਾਲ, ਇਹਨਾਂ ਦਾ ਖਾਸਾ ਸਮਝੋ, ਇਹ ਸਾਰੇ ਕਾਰਪੋਰੇਟ ਪੱਖੀ ਆ। ਕਾਰਪੋਰੇਟ ਦੇ ਹੱਕ ਦੇ ਵਿੱਚ ਇੱਕ ਦੂਜੇ ਨੂੰ ਵੱਧ ਕੇ ਹੱਥ ਜੋੜ ਕੇ ਡੰਡੋਤਾ ਕਰ ਰਿਹਾ ਹੈ। ਇਥੋਂ ਆਪਣੀ ਗੱਲ ਆਪ ਸਮਝ ਲਓ। ਜਿਹੜਾ ਇਹ ਕਾਰਪੋਰੇਟ ਪੱਖੀ ਜਿਹੜਾ ਵਿਕਾਸ ਮਾਡਲ ਲੈ ਕੇ ਆ ਰਹੀ ਹੈ ਕੇਂਦਰ ਦੀ ਸਰਕਾਰ, ਉਹਦੇ ਨਾਲ ਸਾਰੀਆਂ ਪਾਰਟੀਆਂ ਸਹਿਮਤ ਹੈ। ਜਿਹਨੇ ਪੰਜਾਬ ਦਾ ਵਿਨਾਸ਼ ਕਰ ਕੀਤਾ ਵਾ ਤਗਾਹ ਕਰ ਦੇਣਾ ਸਾਰਾ। ਇਹ ਜਿਹੜੀ ਸੜਕ ਜਾਣੀ ਆ, ਜਿਹੜੀ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਵਾ, ਇਹ ਮੱਧ ਏਸ਼ੀਆ ਰਾਹੀਂ ਯੂਰਪ, ਯੂਰਪ ਤੋਂ ਅੱਗੇ ਸਿੱਧਾ ਅਮਰੀਕਾ ਤੱਕ ਕੇ ਜਾਣਾ ਵਾ। ਜਦੋਂ ਤੱਕ ਸੜਕੀ ਆਵਾਜਾਈ ਜਾਊਗੀ ਉਦੋਂ ਤੱਕ ਇਹ ਜਿਹੜੇ ਪ੍ਰੋਜੈਕਟ ਜਾਣਗੇ ਨੈਸ਼ਨਲ ਜਿਹੜੇ ਹਾਈਵੇ ਆ, ਜਿਹੜੇ ਜਿਹੜੀਆਂ ਇਹ ਸੜਕਾਂ ਬਣ ਰਹੀਆਂ ਵਾ, ਐਕਸਪ੍ਰੈਸ ਵੇ ਬਣ ਰਹੀ ਆ, ਉਸ ਤੋਂ ਅੱਗੇ ਰੇਲਵੇ ਰਾਹੀਂ, ਉਸ ਤੋਂ ਅੱਗੇ ਸਮੁੰਦਰੀ ਸਮੁੰਦਰ ਜਹਾਜ਼ਾਂ ਰਾਹੀਂ, ਇਹ ਸਾਰਾ ਇੱਕ ਨੈਟਵਰਕ ਜੋੜਨਾ ਵਾ। ਮੈਂ ਉਧਰ ਵੀ ਗੱਲ ਕੀਤੀ, ਸੱਤ ਜੀ ਦੇਸ਼ਾਂ ਦੇ ਜਿੰਨਾ ਵੀ ਉੱਥੇ ਮਾਲ ਹੈ ਜੋ ਪ੍ਰੋਡਕਟ ਤਿਆਰ ਕਰ ਰਹੀਆਂ ਕੰਪਨੀਆਂ, ਆਪਣੀਆਂ ਮਲਟੀਨੈਸ਼ਨਲ ਕੰਪਨੀਆਂ ਕਾਰਪੋਰੇਟ, ਉਹ ਸਾਰਾ ਹਿੰਦੁਸਤਾਨ ਚ ਆਣ ਕੇ ਵਿਕਣਾ, ਜਿਹਦਾ ਕੇਂਦਰ ਸਰਕਾਰ ਨੇ ਸਹਿਮਤੀ ਦਿੱਤੀ ਹੋਈ ਹੈ। ਸਾਰੇ ਟੈਕਸ ਹਟਾ ਕੇ ਫ੍ਰੀ ਮੰਡੀ ਕਰਨੀ ਹੈ, ਉੱਥੇ ਇਹ ਕੰਮ ਹੋ ਰਿਹਾ। ਫਿਰ ਪੰਜਾਬ ਦਾ ਵਿਕਾਸ ਕਿਸ ਤਰ੍ਹਾਂ ਦਾ ਹੋ ਰਿਹਾ? ਪੰਜਾਬ ਦਾ ਵਿਕਾਸ ਸੜਕਾਂ ਜਿਹੜੀਆਂ ਕਿਸਾਨਾਂ ਦੀ ਜ਼ਮੀਨ ਹੈ ਉਹ ਦੋ ਟੁੱਟੇ ਹੋ ਰਹੀ ਹੈ, ਜਿਹੜਾ ਦਰਿਆਵਾਂ ਦਾ ਨਿਕਾਸ ਹੈ ਉਹ ਰੁਕ ਰਿਹਾ ਵਾ, ਰੁੱਖ ਵੱਢੇ ਜਾ ਰਹੇ ਆ, ਵਾਤਾਵਰਨ ਤਬਾਹ ਹੋ ਰਿਹਾ। ਤੇ ਜਿਹੜੇ ਆਂਦੇ ਆ ਵੀ ਇਹ ਸੜਕਾਂ ਦੇ ਦੁਆਲੇ ਬੜੀਆਂ ਬੜੀਆਂ ਕੰਪਨੀਆਂ ਨੇ ਥਾਵਾਂ ਲੈ ਲਈਆਂ ਵਾ, ਉਹਦੇ ਨਾਲ ਕਿਸਾਨਾਂ ਦੀ ਜ਼ਮੀਨ ਮਹਿੰਗੀ ਹੋ ਰਹੀ ਹੈ ਤੇ ਉਹਦੇ ਵੱਡੇ ਵੱਡੇ ਜਿਹੜੇ ਆ ਉਹਨਾਂ ਨੇ ਪ੍ਰੋਜੈਕਟ ਜਿਹੜੇ ਲਾਉਣੇ ਆ, ਬੜੀਆਂ ਬੜੀਆਂ ਫੈਕਟਰੀਆਂ ਲਾਉਣੀਆਂ, ਉਹ ਕਿਹਦੇ ਵਾਸਤੇ ਲਾਉਣੀਆਂ ਬਈ? ਉਹ ਲੋਕਾਂ ਵਾਸਤੇ ਲਾਉਣੀਆਂ, ਉਹਨਾਂ ਮੁਨਾਫਾ ਕਮਾਉਣ ਵਾਸਤੇ ਲਾਉਣੀਆਂ, ਤਬਾਹ ਕਰਨਾ ਸਾਰਾ ਕੁਝ ਪੰਜਾਬ ਨੂੰ। ਇਹ ਗੱਲ ਤੁਹਾਨੂੰ ਸਮਝਣੀ ਚਾਹੀਦੀ ਹੈ। ਇਹ ਜਿਹੜਾ ਵਿਕਾਸ ਮਾਡਲ ਆ ਇਹ ਮਨੁੱਖਤਾ ਦਾ ਵਿਕਾਸ ਹੈ, ਪੰਜਾਬ ਦਾ ਆਪਣਾ ਮਨੁੱਖਤਾ ਦਾ ਵਿਨਾਸ਼ ਹੈ ਤੇ ਪੰਜਾਬ ਦਾ ਵਿਨਾਸ਼ ਹੈ। ਇਹ ਵਿਕਾਸ ਕਿਹਦਾ ਵਾ? ਕਾਰਪੋਰੇਟ ਦਾ, ਜਿਹਦੇ ਤੁਸੀਂ ਸਾਰੇ ਹੀ ਹਮਾਇਤੀ ਜੋ ਜਿੰਨੀਆਂ ਪੋਲੀਟੀਕਲ ਪਾਰਟੀਆਂ ਵਾਲੇ, ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਿਆ, ਬਾਕੀ ਹੋ ਗਏ ਸਾਰੇ, ਭਾਰਤੀ ਜਨਤਾ ਪਾਰਟੀ ਤੇ ਕਰ ਹੀ ਰਹੀ ਹੈ ਸਾਰਾ ਕੁਝ।
ਦੋ ਗੁਰਜੀਤ ਸਿੰਘ ਔਜਲਾ ਜੀ ਤੇ ਸੁਖਬੀਰ ਸਿੰਘ ਬਾਦਲ ਜੀ ਤੇ ਭਗਵੰਤ ਮਾਨ ਜੀ, ਦੋ ਹਜ਼ਾਰ ਤੇਰਾਂ ਦਾ ਜਿਹੜਾ ਭੂਮੀ ਗ੍ਰਹਿਣ ਐਕਟ ਆ, ਉਹ ਪੰਜਾਬ 'ਚ ਲਾਗੂ ਆ, ਉਹ 'ਚ ਕੋਈ ਬਦਲਾਅ ਨਹੀਂ ਹੈਗਾ। ਉਹਦੇ 'ਚ ਪੜ੍ਹੋ ਚੱਜ ਨਾਲ, ਉਹ 'ਚ ਲਿਖਿਆ ਕੀ ਆ। ਪਹਿਲਾਂ ਤਾਂ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਚਾਹੀਦੀ ਆ ਜਦੋਂ ਜ਼ਮੀਨ ਐਕਵਾਇਰ ਕਰਨੀ, ਉਹ ਲਈ ਤੁਸੀਂ? ਉਸ ਤੋਂ ਅੱਗੇ ਉਹਦਾ ਜਿਹੜਾ ਸਮਾਜਿਕ ਪ੍ਰਭਾਵ ਕੀ ਪੈਣੇ ਲੋਕਾਂ ਤੇ, ਉਹਦਾ ਕੋਈ ਸਰਵਾ ਕਰਾਇਆ? ਉਹਦੀ ਕੋਈ ਅਸੈਸਮੈਂਟ ਕਰਾਈ ਹੈ? ਇਹਦੇ ਨਾਲ ਵਾਤਾਵਰਨ ਤੇ ਕੀ ਪ੍ਰਭਾਵ ਪੈਣੇ ਆ ਇਹਨਾਂ ਸੜਕਾਂ ਦੇ ਨਾਲ ਜਿਹੜੀਆਂ ਲੰਘਣੀਆਂ ਉੱਥੋਂ, ਉਹਦਾ ਕੋਈ ਉਹਦਾ ਕੋਈ ਅਸੈਸਮੈਂਟ ਕਰਾਈ ਹੈ? ਇਹਦਾ ਜਿਹੜੇ ਮਜ਼ਦੂਰ ਰਹਿ ਰਹੇ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਸੜਕ ਜਾ ਰਹੀ ਆ, ਉਹਨਾਂ ਤੇ ਕੀ ਪ੍ਰਭਾਵ ਪੈਣਾ ਜਾਂ ਛੋਟੇ ਦੁਕਾਨਦਾਰਾਂ ਤੇ ਕੀ ਪ੍ਰਭਾਵ ਪੈਣਾ, ਉਹਦਾ ਕੋਈ ਅਸੈਸਮੈਂਟ ਕਰਾਈ ਹੈ? ਜਿਹੜਾ ਕੋਈ ਐਕਟ ਦੇ ਵਿੱਚ ਲਿਖਿਆ ਹੋਇਆ ਸਾਰਾ ਕੁਝ, ਉਹਦੇ ਬਾਰੇ ਤੁਸੀਂ ਚੁੱਪ ਜੋ। ਫਿਰ ਉਹਦੇ 'ਚ ਇਹ ਲਿਖਿਆ ਹੋਇਆ ਵੀ ਬਜ਼ਾਰੀ ਰੇਟ ਨੂੰ ਚਾਰ ਗੁਣਾ ਵੱਧ ਤੇ ਤੀਹ ਪਰਸੈਂਟ ਜੜਾ ਭੱਤਾ ਤੇ ਹੋਰ ਜਿੰਨੇ ਵੀ ਆ ਪਾ ਕੇ ਤੇ ਉਹ ਸਾਰੇ ਕਿਸਾਨਾਂ ਨੂੰ ਦਿੱਤੇ ਜਾਣ ਜ਼ਮੀਨ ਜੇ ਐਕਵਾਇਰ ਕਰਨੀ ਹੈ ਜਦੋਂ, ਤੇ ਉਸ ਦੇ ਨਾਲ ਜਿਹੜੇ ਮਜ਼ਦੂਰ ਆ ਉੱਥੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਛੋਟੇ ਦੁਕਾਨਦਾਰਾਂ ਨੂੰ ਦਿੱਤਾ ਜਾਵੇ ਤੇ ਜਿਹੜਾ ਵਾਤਾਵਰਨ ਦਾ ਜਿਹੜਾ ਉਹ ਖਾਸ ਖਿਆਲ ਰੱਖਿਆ ਜਾਵੇ, ਉਹਨੂੰ ਉਹ ਪ੍ਰਭਾਵਿਤ ਨਾ ਹੋਵੇ। ਕੀ ਇਹਦੇ ਤੇ ਕੋਈ ਕੰਮ ਕਰ ਰਹੀ ਹੈ ਪੰਜਾਬ ਦੀ ਸਰਕਾਰ ਜਾਂ ਇਹਦੀਆਂ ਦੂਜੀਆਂ ਪਾਰਟੀਆਂ ਇਹਦੇ ਬਾਰੇ ਬੋਲ ਰਹੀਆਂ? ਬਿਲਕੁਲ ਨਹੀਂ ਬੋਲ ਰਹੀਆਂ। ਮੈਂ ਉਹ ਅੱਗੇ ਵੀ ਇੱਕ ਦਿਨ ਵੀਡੀਓ ਪਾਈ ਸੀ, ਮੈਂ ਕਿਹਾ ਸੀ ਕਿ ਪੰਜਾਬ ਦੀ ਸਰਕਾਰ ਭਗਵੰਤ ਮਾਨ ਜੀ ਨੂੰ ਹੁਣ ਫੇਰ ਕਹਿੰਦੇ ਆ, ਅੱਜ ਵੀ ਕਹਿ ਦਿੰਦੇ ਆ ਭਈ ਉਹਦਾ ਦੋ ਹਜ਼ਾਰ ਤੇਰਾਂ ਐਕਟ ਹੈ, ਉਹਦੇ ਆਧਾਰ ਤੇ ਬੇਸ ਰੇਟ ਬੇਸਿਕ ਰੇਟ ਜਿਹੜਾ ਉਹ ਤਿਆਰ ਕਰੋ, ਪਚਵੰਜਾ ਲੱਖ ਸੱਠ ਲੱਖ ਬੇਸਿਕ ਰੇਟ ਤਿਆਰ ਕਰੋ ਜ਼ਮੀਨਾਂ ਦਾ। ਸਾਰੀਆਂ ਜ਼ਮੀਨਾਂ ਪੰਜਾਬ 'ਚ ਇੱਕੋ ਜਿਹੀਆਂ, ਕਿਸੇ ਜ਼ਿਲ੍ਹੇ 'ਚ ਕੁਝ ਤੁਸੀਂ ਰੇਟ ਦੇ ਰਹੇ ਜੋ, ਕਿਤੇ ਕੁਝ ਰਹੇ ਜੋ, ਕਿਤੇ ਦੋ ਕੁਝ ਦੇ ਰਹੇ ਹੋ, ਕਿਤੇ ਪੱਚੀ ਲੱਖ, ਤੀਹ ਲੱਖ, ਕਿਤੇ ਪਚਵੰਜਾ ਲੱਖ, ਕਿਤੇ ਅਠਤਾਲੀ ਲੱਖ। ਉਹਦਾ ਬੇਸਿਕ ਰੇਟ ਤਿਆਰ ਕਰਕੇ ਪਚਵੰਜਾ ਤੋਂ ਸੱਠ ਲੱਖ ਦੇ ਵਿੱਚ, ਤੇ ਉਹ ਇੱਕ ਬੇਸਿਕ ਰੇਟ ਤਿਆਰ ਕਰਕੇ ਉਹ ਲਿਆਓ, ਏਜੰਡਾ ਲਿਆਓ ਵਿਧਾਨ ਸਭਾ 'ਚ, ਇਜਲਾਸ ਜਿਹੜਾ ਤੁਸੀਂ ਇਜਲਾਸ ਸੱਦਣਾ ਹੁੰਦਾ ਤੋ ਇਹ ਕਾਨੂੰਨ ਪਾਸ ਕਰ ਦਿਓ ਵੀ ਆਹ ਬੇਸਿਕ ਰੇਟ ਹੋਊ, ਇਹ ਤੋਂ ਥੱਲੇ ਕੋਈ ਬੇਸਿਕ ਰੇਟ ਜ਼ਮੀਨ ਦਾ ਨਹੀਂ ਦਿੱਤਾ ਜਾਊਗਾ। ਤੇ ਉਸ ਦੇ ਵਿੱਚ ਤੀਹ ਪਰਸੈਂਟ ਜੜਾ ਭੱਤਾ ਤੇ ਹੋਰ ਪਾ ਕੇ ਉਹ ਕਰੋੜ ਦੇ ਉੱਪਰ ਹਰ ਇੱਕ ਦਾ ਜਿਹੜਾ ਜਿਹੜਾ ਵਾ ਰੇਟ ਚੱਲ ਜੂਗਾ ਏਕੜ ਦਾ, ਤੇ ਸਾਰੇ ਕਿਸਾਨਾਂ ਨੂੰ ਕਰੋੜ ਤੋਂ ਉੱਪਰ ਰੁਪਈਏ ਜਿਹੜੇ ਏਕੜ ਦੇ ਉਹ ਮਿਲ ਜਾਣਗੇ। ਇਹਦਾ ਆਹ ਹੱਲ ਆ ਅਸਲ ਦੇ ਵਿੱਚ, ਜਿਹਦੇ ਤੇ ਨਾ ਤੇ ਅਕਾਲੀ ਦਲ ਦਾ ਪ੍ਰਧਾਨ ਬੋਲਿਆ ਸੁਖਬੀਰ ਬਾਦਲ, ਜਿਹੜਾ ਕਾਰਪੋਰੇਟ ਪੱਖੀ ਆ, ਇਸ ਤਰ੍ਹਾਂ ਨਾ ਗੁਰਜੀਤ ਸਿੰਘ ਔਜਲਾ ਬੋਲਿਆ, ਜਿਹੜਾ ਆਪਣੇ ਆਪ ਨੂੰ ਬੜਾ ਲੋਕਾਂ ਦਾ ਹਿਤੈਸ਼ੀ ਗਿਣਦਾ ਵਾ, ਨਾ ਇਹ ਤੇ ਬੋਲ ਰਿਹਾ। ਇਹਦੇ ਤੇ ਬੋਲੋ ਜੇ ਜ਼ਮੀਨ ਲੈਣੀ ਕਿਸਾਨਾਂ ਤੋਂ। ਤੇ ਅਜੇ ਕਿਸਾਨ ਇਸ ਗੱਲ ਤੇ ਨਹੀਂ ਆਏ ਕਿ ਅਸੀਂ ਜ਼ਮੀਨ ਦੇਣੀ ਨਹੀਂ, ਅਜੇ ਉਹ ਆਂਹਦੇ ਸਾਨੂੰ ਰੇਟ ਦੇ ਦਿਓ, ਇੱਕੋ ਰੇਟ ਦਿਓ ਸਾਨੂੰ ਸਾਰਿਆਂ ਨੂੰ, ਜੋ ਤੁਸੀਂ ਰੇਟ ਦੇ ਰਹੇ ਹੋ ਸਾਨੂੰ ਵਾਰਾ ਨਹੀਂ ਖਾਂਦਾ। ਉਹਦਾ ਹੱਲ ਕਿਉਂ ਨਹੀਂ ਕੱਢਦੇ ਫਿਰ ਵੀ? ਹੁਣ ਜਿਹੜੀਆਂ ਮੀਟਿੰਗਾਂ ਵੀ ਕਰਨੀਆਂ ਕਿਸਾਨਾਂ ਨਾਲ, ਉਹਦੇ ਉੱਤੇ ਕਰਕੇ ਤੇ ਬੇਸਿਕ ਰੇਟ ਦਾ ਏਜੰਡਾ ਲੈ ਕੇ ਵਿਧਾਨ ਸਭਾ 'ਚ ਕਾਨੂੰਨ ਪਾਸ ਕਰੋ। ਇਹਦਾ ਮਸਲੇ ਦਾ, ਸਾਰੇ ਪੰਜਾਬ ਦੇ ਮਸਲੇ ਦਾ ਹੱਲ ਹੋ ਜਾਊਗਾ। ਤੇ ਉਹ ਬੇਸਿਕ ਰੇਟ ਤੁਹਾਨੂੰ ਨੈਸ਼ਨਲ ਹਾਈਵੇ ਤੇ ਜ਼ੋਰ ਪਾ ਕੇ ਤੇ ਉਹਨਾਂ ਤੋਂ ਲਓ। ਇਹ ਇਹ ਨਿਤਿਨ ਗਡਕਰੀ ਨੂੰ ਲਿਖ ਕੇ ਭੇਜੋ ਵੀ ਆਹ ਬੇਸਿਕ ਰੇਟ ਸਾਡਾ ਵਾ, ਆਹ ਬਾਕੀ ਜਿਹੜਾ ਸਾਡਾ ਸਾਡੇ ਪੰਜਾਬ ਦੇ ਵਿੱਚ ਉਹਦਾ ਦੋ ਹਜ਼ਾਰ ਤੇਰਾਂ ਦਾ ਭੂਮੀ ਗ੍ਰਹਿਣ ਐਕਟ ਲਾਗੂ ਆ, ਉਹਦੀਆਂ ਮੱਦਾਂ ਦੇ ਅਨੁਸਾਰ ਸਾਰਾ ਕੀਤਾ ਜਾਵੇ। ਉਹਦੇ ਨਾਲ ਇਹ ਸਮਾਜਿਕ ਪ੍ਰਭਾਵ ਗਿਣੇ ਜਾਣ, ਉਹਦੇ ਨਾਲ ਹੀ ਵਾਤਾਵਰਣ ਦੇ ਪ੍ਰਭਾਵ ਗਿਣੇ ਜਾਣ, ਉਹਦੇ ਨਾਲ ਇੱਕ ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ ਸਾਰਾ ਮੁਆਵਜ਼ਾ ਪਾ ਕੇ ਉਹ ਨੈਸ਼ਨਲ ਹਾਈਵੇ ਤੋਂ ਸਾਰਾ ਵਸੂਲਿਆ ਜਾਵੇ। ਇਹ ਪੰਜਾਬ ਦੀ ਸਰਕਾਰ ਨੂੰ ਇਹ ਸਟੈਂਡ ਲੈਣਾ ਚਾਹੀਦਾ ਜੇ ਲੋਕਾਂ ਦੀ ਕੋਈ ਹਿਤੈਸ਼ੀ ਆ ਤੇ। ਜੋ ਵੀ ਉਸੇ ਤਰ੍ਹਾਂ ਗੋਲਮੋਲ ਕਰਨਾ ਚਾਹੁੰਦੇ ਆ ਤੇ ਲੋਕ ਵੀ ਸਾਰਿਆਂ ਨੂੰ ਵੇਖ ਰਹੇ ਆ, ਸਾਰਿਆਂ ਨੂੰ ਵੇਖ ਰਹੇ ਆ। ਤੇ ਦੂਸਰੀ ਗੱਲ, ਜਿਹੜਾ ਇਹ ਕਹਿ ਰਿਹਾ ਵੀ ਔਜਲਾ ਸਾਹਿਬ ਕਹਿ ਰਿਹਾ ਵੀ ਉੱਥੇ ਝੋਨੇ ਲਾਤੇ, ਉਹਨਾਂ ਦੀ ਆਪਦੀ ਜ਼ਮੀਨ ਆ, ਕਿਉਂ ਨਾ ਝੋਨੇ ਲਾਉਣ ਬਈ? ਉਹ ਝੋਨੇ ਲਾਉਣਗੇ, ਉਹਨਾਂ ਝੋਨਾ ਲਾਇਆ ਵਾ। ਦੂਸਰੀ ਗੱਲ, ਜਿਹੜਾ ਕੋਈ ਠੇਕੇਦਾਰ ਤੇ ਕਿਸੇ ਨੇ ਹਮਲਾ ਕੀਤਾ, ਉਹਦੀ ਇਹ ਕੋਈ ਆਪਣੀ ਇਨਕੁਆਇਰੀ ਕਰਾਉਣ ਕਿ ਉਹ ਕੌਣ ਬੰਦੇ ਆ। ਉਹ ਅਮਨ ਅਮਾਨ ਦੀ ਸਥਿਤੀ ਦਾ, ਕਾਨੂੰਨ ਦਾ ਕੋਈ ਜੋ ਵੀ ਹੈਗਾ, ਉਹ ਆਪਣੀ ਅਮਨ ਦੀ ਅਮਨ ਅਮਾਨ ਦੀ ਸਥਿਤੀ ਕੇਂਦਰ, ਉਹ ਪੰਜਾਬ ਦੀ ਸਰਕਾਰ ਦੀ ਜ਼ਿੰਮੇਵਾਰੀ, ਉਹ ਆਪਣੀ ਕਰਨ। ਉਹਦੇ ਨਾਲ ਕਿਸਾਨਾਂ ਦਾ ਕੋਈ ਸੰਬੰਧ ਨਹੀਂ। ਕਿਸਾਨ ਇਸ ਤਰ੍ਹਾਂ ਦੇ ਹੈ ਹੀ ਨਹੀਂ। ਕਿਸਾਨ ਤੇ ਆਪਣੀ ਹੱਕੀ ਮੰਗਾਂ ਵਾਸਤੇ ਆਪਣੇ ਮੋਰਚੇ ਲਾ ਕੇ ਬੈਠੇ ਹੋਏ ਆ। ਸਰਕਾਰ ਕੋਲੋਂ ਆਪਣੀ ਹੱਕੀ ਮੰਗ, ਆਪਣੀ ਜ਼ਮੀਨ ਦਾ ਸਹੀ ਰੇਟ ਮੰਗ ਰਿਹਾ ਆ ਦੋ ਹਜ਼ਾਰ ਤੇਰਾਂ ਭੂਮੀ ਗ੍ਰਹਿਣ ਐਕਟ ਦੇ ਅਨੁਸਾਰ। ਇਹ ਤੇ ਗੁਰਜੀਤ ਸਿੰਘ ਔਜਲਾ, ਕੋਈ ਮੂੰਹ ਖੋਲ। ਤੂੰ ਕਿਸਾਨ ਵਿਰੋਧੀ ਚਿਹਰਾ, ਤੇਰੇ ਜੋ ਤੂੰ ਬੋਲਿਆ ਵਾ ਉਹ ਬਿਲਕੁਲ ਕਿਸਾਨ ਵਿਰੋਧੀ ਚਿਹਰਾ ਵਾ, ਤੇਰਾ ਸਾਹਮਣੇ ਆ ਗਿਆ, ਕਾਂਗਰਸ ਦਾ ਵੀ ਆ ਗਿਆ। ਵੋਟਾਂ ਤੋਂ ਪਹਿਲਾਂ ਤੁਸੀਂ ਹੋਰ ਬੋਲੀ ਬੋਲਦੇ ਸੋ, ਹੁਣ ਤੁਸੀਂ ਹੋਰ ਬੋਲਦੇ ਜੋ। ਤੁਹਾਨੂੰ ਐ ਜਿਹੜੇ ਆ ਪੰਜਾਬ ਦੇ ਲੋਕ, ਬਾਕੀ ਦੇਸ਼ ਦੇ ਲੋਕ ਐ ਵੇਖ ਰਹੇ ਸਾਰਾ ਕੁਝ, ਬਾਕੀ ਸਾਰਾ ਕੁਝ ਵੇਖ ਰਿਹਾ ਵੀ ਤੁਹਾਡਾ ਭਾਜਪਾ ਨਾਲੋਂ ਜਾਂ ਆਮ ਆਦਮੀ ਪਾਰਟੀ ਨਾਲੋਂ ਜਾਂ ਅਕਾਲੀ ਦਲ ਨਾਲੋਂ ਜਾਂ ਬਾਕੀ ਜਿੰਨੀਆਂ ਵੀ ਪਾਰਟੀਆਂ ਵਾ ਦੇਸ਼ ਦੇ ਵਿੱਚ, ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਉਸੇ ਤਰ੍ਹਾਂ ਕਾਰਪੋਰੇਟ ਪੱਖੀ ਨੀਤੀਆਂ ਦੇ ਹਾਮੀ ਜੋ, ਉਹ ਸਾਰਾ ਸਾਹਮਣੇ ਹੀ ਆ ਵੀ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਦੋ ਹਜ਼ਾਰ ਛੇ ਦੀ ਪਈ ਆ, ਡਾਕਟਰ ਮਨਮੋਹਨ ਸਿੰਘ ਨੇ ਕਿਉਂ ਨਹੀਂ ਲਾਗੂ ਕੀਤੀ? ਦੋ ਹਜ਼ਾਰ ਗਿਆਰਾਂ ਦਾ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਜਿਹੜੀ ਮੋਦੀ ਸਾਹਿਬ ਦਾ ਚੇਅਰਮੈਨ ਦੇ ਥੱਲੇ ਜਿਹੜੀ ਰਿਪੋਰਟ ਪਈ ਹੋਈ ਆ, ਉਹ ਕਿਉਂ ਨਹੀਂ ਲਾਗੂ ਕੀਤੀ? ਉਸ ਤੋਂ ਬਾਅਦ ਮੋਦੀ ਸਾਹਿਬ ਨੇ ਲਾਗੂ ਨਹੀਂ ਕੀਤੀ। ਕਿਸ ਤਰ੍ਹਾਂ ਤੁਹਾਨੂੰ ਇਹ ਵੱਖਰਾ ਗਿਣੀਏ? ਕਿਸ ਤਰੀਕੇ ਨਾਲ ਵੱਖਰਾ ਗਿਣੀਏ? ਜੇ ਤੁਸੀਂ ਆਹ ਸੜਕਾਂ ਦੇ ਉੱਤੇ ਇੰਨਾ ਜ਼ੋਰ ਪਾ ਰਹੇ ਜੋ ਪਿਆ ਜੀ, ਆਹ ਹੋ ਗਿਆ ਜੀ, ਜੇ ਹੋ ਗਿਆ ਜੀ, ਵਿਕਾਸ ਆ, ਜਿਹਦੇ ਵਾਸਤੇ ਤੁਸੀਂ ਆਂਦੇ ਜੋ ਅਸੀਂ ਪ੍ਰੋਜੈਕਟ ਰੱਦ ਕਰ ਦਿੰਦੇ ਆ, ਤੇ ਫਿਰ ਉਹ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਕਿਉਂ ਨਹੀਂ ਬਣਾ ਬਣਾ ਰਹੇ ਤੁਸੀਂ? ਉਹਦੇ ਤੇ ਕਿਉਂ ਨਹੀਂ ਉਹਦੇ ਤੇ ਗੱਲ ਕਿਉਂ ਨਹੀਂ ਕਰ ਰਹੇ? ਫਿਰ ਜੇ ਪ੍ਰੋਜੈਕਟ ਰੱਦ ਵੀ ਕਰਨੇ ਆ ਤੇ ਪ੍ਰੋਜੈਕਟ ਰੱਦ ਕਰੋ, ਸਾਰੇ ਪ੍ਰੋਜੈਕਟ ਰੱਦ ਕਰੋ। ਸਾਨੂੰ ਨਹੀਂ ਲੋੜ, ਪੰਜਾਬ ਨੂੰ ਇਹਨਾਂ ਪ੍ਰੋਜੈਕਟਾਂ ਦੀ ਲੋੜ ਨਹੀਂ ਹੈਗੀ, ਕੋਈ ਲੋੜ ਨਹੀਂ ਹੈਗੀ। ਸਾਰੀ ਆਵਾਜਾਈ ਇੱਥੇ ਵਧੀਆ ਵਾ। ਫੌਜ ਵਾਸਤੇ ਪਹਿਲਾਂ ਹੀ ਸੜਕਾਂ ਬਣੀਆਂ ਹੋਈਆਂ ਬਾਰਡਰ ਤੇ ਜਾਣ ਵਾਸਤੇ। ਜਿਹੜੀ ਮੰਗ ਤੁਹਾਡੀ ਚਾਹੀਦੀ ਆ, ਉਹ ਬਾਰਡਰ ਖੋਲੋ, ਵਾਹਗੇ ਵਾਲਾ ਬਾਰਡਰ ਖੋਲੋ, ਜੋ ਸਾਡਾ ਵਪਾਰ ਜਿਹੜਾ ਪਾਕਿਸਤਾਨ ਨਾਲ ਚੱਲੇ। ਉਹ ਤੁਹਾਡੇ ਮੂੰਹੋਂ ਨਹੀਂ ਨਿਕਲਦੀ ਇਹੋ ਜਿਹੀਆਂ ਗੱਲਾਂ। ਤੁਸੀਂ ਜੋ ਵੀ ਆ ਕਿਸਾਨ ਵਿਰੋਧੀ, ਪੰਜਾਬ ਵਿਰੋਧੀ ਜਿਹੜਾ ਵਾ ਸਾਰਾ ਤੁਸੀਂ ਬਿਆਨਬਾਜ਼ੀ ਕਰ ਰਹੇ ਹੋ।
ਤੇ ਤੁਹਾਨੂੰ ਲੋਕ ਕਦੀ ਵੀ ਮਾਫ ਨਹੀਂ ਕਰਨਗੇ। ਮੈਂ ਫੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹ ਮੰਗ ਕਰਦਾ, ਕਿਉਂਕਿ ਸਾਰੇ ਥਾਵਾਂ ਤੇ ਕਪੂਰਥਲੇ ਦੇ ਵਿੱਚ ਸਾਡਾ ਮੋਰਚਾ ਲੱਗਾ ਹੋਇਆ ਵਾ, ਕੋ- ਕੋਟ ਕਰਾਰ ਖਾਂ ਦੇ ਪਿੰਡ ਜਿਹੜਾ ਵਾ ਕਪੂਰਥਲੇ ਜ਼ਿਲ੍ਹੇ 'ਚ। ਇਸੇ ਤਰ੍ਹਾਂ ਹੀ ਗੁਰਦਾਸਪੁਰ ਸਾਡੇ ਮੋਰਚੇ ਲੱਗੇ ਹੋਏ ਆ, ਅੰਮ੍ਰਿਤਸਰ, ਤਰਨਤਾਰਨ ਜਿਹੜਾ ਵਾ ਉਹ ਮੋਰਚੇ ਚੱਲ ਰਹੇ ਆ। ਤੇ ਉਹਨਾਂ ਦਾ ਹੱਲ ਕੱਢੋ। ਅਸੀਂ ਪੰਜਾਬ ਪੰਜਾਬ ਦੀ ਸਰਕਾਰ ਨੂੰ ਇਹ ਚੇਤਾਵਨੀ ਵੀ ਦਿੰਦੇ ਆ ਵੀ ਭਾਈ ਇਹ ਜਿਹੜਾ ਵਾ ਇਹਦਾ ਹੱਲ ਇਹ ਤਰੀਕਾ ਵਾ ਜਿਹੜਾ ਤੁਹਾਨੂੰ ਦੱਸਿਆ, ਵਿਧਾਨ ਸਭਾ ਜਿਹਦਾ ਜਿਹੜਾ ਵਾ ਏਜੰਡਾ ਲੈ ਕੇ ਆਓ ਬੇਸਿਕ ਰੇਟ ਦਾ, ਤੇ ਉਹਦੇ ਉੱਤੇ ਮੁੜ ਕੇ ਤੀਹ ਪਰਸੈਂਟ ਜਾੜਾ ਪਾ ਕੇ ਸਾਰਾ ਕੁਝ, ਕਿਉਂਕਿ ਡੀਸੀ ਰੇਟ ਜਿਹੜੇ ਉਹਦੇ ਮੁਤਾਬਕ ਉਹਦੇ ਮੁਤਾਬਕ ਰੇਟ ਬਿਲਕੁਲ ਘੱਟ ਮਿਲ ਰਿਹਾ। ਡੀਸੀ ਰੇਟ ਕਿਸੇ ਜ਼ਿਲ੍ਹੇ 'ਚ ਕੋਈ ਆ, ਕਿਸੇ 'ਚ ਕੋਈ ਆ, ਕਿਸੇ 'ਚ ਕੋਈ ਆ। ਇਹ ਸਮੱਸਿਆ ਆ ਰਹੀ ਹੈ। ਇਹਦਾ ਹੱਲ ਇਹੀ ਹੈ ਜਿਹੜਾ ਤੁਹਾਨੂੰ ਦੱਸਤਾ। ਤੇ ਬਾਕੀ ਪੰਜਾਬ ਨੂੰ ਇਹੋ ਜਿਹੇ ਵਿਕਾਸ ਮਾਡਲ ਦੀ ਬਿਲਕੁਲ ਲੋੜ ਨਹੀਂ ਹੈ। ਸਾਨੂੰ ਕੁਦਰਤ ਪੱਖੀ ਵਿਕਾਸ ਚਾਹੀਦਾ ਵਾ। ਤੇ ਇਸ ਕਰਕੇ ਅਸੀਂ ਫਿਰ ਕਹਿੰਦੇ ਆ ਕੇਂਦਰ ਸਰਕਾਰ ਨੂੰ ਵੀ ਜੇ ਤੁਸੀਂ ਰੱਦ ਕਰਨ ਤੇ ਆਏ ਜੋ ਤਾਂ ਕਰ ਦਿਓ ਰੱਦ, ਕੋਈ ਗੱਲ ਨਹੀਂ ਹੈਗੀ, ਕੋਈ ਪੰਜਾਬ ਦਾ ਨੁਕਸਾਨ ਨਹੀਂ ਹੋਣ ਲੱਗਾ ਇਹਦੇ 'ਚ, ਕਰ ਦਿਓ ਰੱਦ। ਇਹਦੇ ਨਾਲ ਇਹਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਜਿਹੜਾ ਔਜਲਾ ਸਾਹਿਬ ਕਹਿ ਰਹੇ ਬੜਾ ਨੁਕਸਾਨ ਹੋ ਜਾਣਾ, ਉਹਦੇ 'ਚ ਕੋਈ ਵੀ ਸੱਚਾਈ ਨਹੀਂ ਹੈਗੀ। ਤੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੇ ਵਾਤਾਵਰਣ ਪ੍ਰੇਮੀਆਂ ਨੂੰ, ਸਾਰੇ ਜਿਹੜੇ ਅਹ, ਅਹ, ਜਿਹੜੇ ਪੰਜਾਬ 'ਚ ਲੋਕ ਵਸਦੇ ਆ, ਉਹਨਾਂ ਨੂੰ ਕਵਾਂਗੇ ਵੀ ਇਹ ਆਪਣਾ ਦਬਾਅ ਬਣਾਓ ਤੇ ਇਹੋ ਜਿਹੇ ਜੋ ਪੰਜਾਬ 'ਚ ਚੱਲ ਰਿਹਾ ਵਾ ਅੱਜ, ਪਾਣੀ ਤਬਾਹ, ਧਰਤੀ ਤਬਾਹ, ਹਵਾ ਤਬਾਹ, ਧਰਤੀ ਵਾਲਾ ਪਾਣੀ ਤਬਾਹ, ਧਰਤੀ ਦੇ ਉੱਪਰਲਾ ਪਾਣੀ ਤਬਾਹ, ਕਿਹਨੇ ਕੀਤਾ ਬਈ? ਇਸ ਕਾਰਪੋਰੇਟ ਪੱਖੀ ਵਿਕਾਸ ਮਾਡਲ ਨੇ ਕੀਤਾ ਵਾ। ਸਭ ਲੋਕ ਬਿਮਾਰ ਕੀਤੇ ਪਏ ਆ, ਪੰਜਾਬ ਦੀ ਤਬਾਹੀ ਕੀਤੀ ਪਈ ਜਿਸ ਤਰੀਕੇ ਨਾਲ। ਕੀ ਇਹਦੇ ਤੇ ਕੋਈ ਆਪਾਂ ਕੰਮ ਕਰਨਾ ਜਾਂ ਨਹੀਂ ਕਰਨਾ? ਇਹਦੇ ਖਿਲਾਫ ਲੰਮੀ ਜਿਹੜੀ ਆ ਲੰਮੀ ਲੜਾਈ ਵਾਸਤੇ ਤਿਆਰ ਹੋ, ਲਾਮਬੰਦ ਹੋ, ਸੰਘਰਸ਼ ਦੇ ਮੈਦਾਨ 'ਚ ਆਓ। ਆਪਾਂ ਪੰਜਾਬ ਨੂੰ ਬਚਾਉਣਾ ਵਾ, ਹਰ ਹਾਲਤ 'ਚ ਬਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।